ਤਾਂ ਬਹੁਤ ਜਲਦ ਜਿਹੜੀ ਕਿ ਹੁਣ ਜਸਵਿੰਦਰ ਭੱਲਾ ਜੀ ਜਿਹੜੀ ਕਿ ਅੰਤਿਮ ਯਾਤਰਾ ਸ਼ੁਰੂ ਹੋਏਗੀ। ਤਾਂ ਇਸ ਨੂੰ ਯਕੀਨ ਕਰਨਾ ਕਾਫੀ ਜ਼ਿਆਦਾ ਮੁਸ਼ਕਲ ਹੈ ਵੀ ਜਿੱਥੇ ਉਹਨਾਂ ਦੇ ਸਾਥੀ ਕਲਾਕਾਰ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਵੀ ਇਹੀ ਕਿਹਾ ਜਾਂਦਾ ਹੈ ਵੀ ਇਸ ਦਾ ਯਕੀਨ ਕਰਨਾ ਜਿਹੜਾ ਕੀ ਹੈ ਕਾਫੀ ਜ਼ਿਆਦਾ ਮੁਸ਼ਕਲ ਹੈ। ਹਾਲੇ ਤੱਕ ਜਿਹੜਾ ਕਿ ਯਕੀਨ ਨਹੀਂ ਆ ਰਿਹਾ ਕਿ ਕੁਛ ਸਮੇਂ ਪਹਿਲਾਂ ਜਦੋਂ ਉਹਨਾਂ ਨਾਲ ਹੱਸਦੇ ਖੇਡਦੇ ਸੀਗੇ, ਸੈੱਟ 'ਤੇ ਗੱਲਾਂ ਬਾਤਾਂ ਕਰਦੇ ਸੀਗੇ, ਤਾਂ ਉਹ ਚੀਜ਼ਾਂ ਜਿਹੜੀਆਂ ਨੇ ਉਹ ਹਾਲੇ ਤੱਕ ਯਕੀਨ ਦੇ ਵਿੱਚ ਜਿਹੜਾ ਕਿ ਨਹੀਂ ਆ ਰਿਹਾ ਕਿ ਜਿਹੜੇ ਜਸਵਿੰਦਰ ਭੱਲਾ ਜੀ ਕਲਾਕਾਰ ਜਿਹੜੇ ਨੇ ਇਸ ਦੁਨੀਆ ਨੂੰ ਜਿਹੜਾ ਕਿ ਅਲਵਿਦਾ ਕਹਿ ਚੁੱਕੇ ਨੇ ਤੇ ਹੁਣ ਕੁਛ ਹੀ ਸਮੇਂ ਦੇ ਵਿੱਚ ਜਿਹੜੀ ਉਹਨਾਂ ਦੀ ਅੰਤਿਮ ਯਾਤਰਾ ਸ਼ੁਰੂ ਹੋਏਗੀ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਹੀ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੇ ਨੇ ਉਹਨਾਂ ਦੇ ਸਾਥੀ ਕਲਾਕਾਰ ਉਹਨਾਂ ਦੇ ਘਰ ਪਹੁੰਚ ਰਹੇ ਨੇ।
ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਭਾਜੀ ਨੇ, ਬਹੁਤ ਹੌਸਲਾ ਦਿੱਤਾ। ਮੁੜ ਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ, ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ
ਬਿਲਕੁਲ ਬਿਲਕੁਲ। ਬਹੁਤ ਵਧੀਆ ਇਨਸਾਨ
ਭੈਣ ਜੀ,
ਬੱਚਿਆਂ ਲਈ ਵੀ,
ਸੀ।
ਇਹਨਾਂ ਦੀ ਮੁਹੱਬਤ ਬਹੁਤ ਸੀਗੀ ਭੱਲਾ ਸਾਹਿਬ ਦੀ, ਤੁਹਾਡੀ, ਸਰਦੂਲ ਭਾਜੀ ਦੀ।
ਮੇਰੇ ਲਈ ਬਹੁਤ। ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀ ਉਹਨਾਂ ਨਾਲ। 40 ਸਾਲਾਂ
पीछे कर ले, जूम कर ले।
ਛਣਕਾਟਿਆਂ ਦੇ ਵਿੱਚ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਇੱਦਾਂ ਸੀਗੀ, ਬੈਠ ਕੇ ਉਹਨਾਂ ਨੇ ਪਰਿਵਾਰ 'ਚ ਵੀ ਬਸ ਹਸਾਈ ਜਾਣਾ, ਹੱਸਦੇ ਹੱਸਦੇ ਹੀ ਚਲੇ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਥੇ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ, ਉਹ ਵੀ ਦੁਨੀਆ ਤੋਂ ਇੱਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ ਖੁਸ਼ੀ ਜਾਣ। ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ 'ਚ ਖੁਸ਼ ਰੱਖਣ, ਬਸ ਹਮੇਸ਼ਾ ਖੁਸ਼ ਰਹਿਣ।
ਬਸ ਇੱਕੋ ਸ਼ਬਦ ਕਿ ਛਣਕਾਟਾ ਹੁਣ ਨਹੀਂ ਛਣਕੇਗਾ।
ਨਹੀਂ, ਉਹ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ।
ਇਹ ਭੱਲਾ ਜੀ ਦੇ ਨਾਮ ਹੀ ਸੀ।
ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ, ਉਹ ਸਾਡੇ ਦਿਲਾਂ 'ਚ ਆ, ਹੈ ਨਾ। ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਉਹਨਾਂ ਦੇ ਦਿਲਾਂ ਵਿੱਚ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ।
ਸਰਦੂਲ ਜੀ ਨਾਲ ਬੜਾ ਉਹਨਾਂ ਦਾ ਪਿਆਰ ਸੀਗਾ, ਬੜੀ ਨੇੜਤਾ ਸੀਗੀ।
ਬਹੁਤ ਜ਼ਿਆਦਾ, ਬਹੁਤ।
ਅਕਸਰ ਆਉਂਦੇ ਸੀ ਉਹ ਮਿਲਣ ਵਾਸਤੇ ਉਹਨਾਂ ਨੂੰ।
ਹਾਂਜੀ, ਬਹੁਤ ਸਾਡਾ ਪਰਿਵਾਰਕ ਸਾਡੀ ਸਾਂਝ ਸੀਗੀ, ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਹੀ ਬਹੁਤ ਸਾਰੇ ਸ਼ੋਜ਼ 'ਤੇ ਜਦੋਂ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ, ਇਕੱਠੇ ਹੀ ਪਰਿਵਾਰ ਦੇ ਨਾਲ ਫੈਮਿਲੀ ਹੁੰਦੀ ਸੀ ਸਾਰੀ, ਉਹਨਾਂ ਦੀ ਵੀ ਸਾਡੀ ਵੀ।
भाई आइडिया नीचे करो यार।
ਬਾਲਮੁਕੰਦ ਸ਼ਰਮਾ ਜੀ ਦੀ ਫੈਮਿਲੀ, ਦਵਿੰਦਰ ਖੰਨੇ ਵਾਲੇ ਭਾਜੀ ਉਹਨਾਂ ਦੀ ਫੈਮਿਲੀ, ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ। 2-2, 3-3 3 ਮਹੀਨੇ ਰਹਿਣਾ। ਜਦੋਂ ਅਸੀਂ ਵਾਪਸ ਆਉਣਾ ਫਲਾਈਟ ਤੋਂ, ਉਦੋਂ ਆਪਣੇ ਆਪਣੇ ਘਰਾਂ ਨੂੰ ਮੁੜਨਾ, ਫਿਰ ਰੋਣਾ ਸਾਰਿਆਂ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ 2-2 ਮਹੀਨੇ ਇਕੱਠੇ, ਇੰਨਾ ਪਿਆਰ, ਇੰਨੀ ਮੁਹੱਬਤ ਹੁੰਦੀ ਸੀਗੀ।
ਹਾਂਜੀ ਹਾਂਜੀ, ਇਹੋ ਜਿਹਾ ਮਾਹੌਲ ਬਣ ਜਾਂਦਾ। ਨੂਰੀ ਮੈਮ, ਆਖਰੀ ਵਾਰ ਕਦੋਂ ਕਰ
ਗੱਲ ਹੁਣ ਇੱਦਾਂ ਸੀ, ਥੋੜ੍ਹੇ ਢਿੱਲੇ ਚੱਲਦੇ ਸੀਗੇ ਅਤੇ ਮੈਂ ਫਿਰ ਜ਼ਿਆਦਾ ਪੁਖਰਾਜ ਨਾਲ ਅਤੇ ਭੈਣ ਜੀ ਨਾਲ ਹੀ ਗੱਲ ਕਰਦੀ ਸੀ, ਉਹਨਾਂ ਦੀ ਵਾਈਫ ਨਾਲ, ਭੱਲਾ ਜੀ ਦੀ ਵਾਈਫ ਮਿੰਨੀ ਦੇ ਨਾਲ ਹੀ ਗੱਲ ਹੁੰਦੀ ਸੀ ਜ਼ਿਆਦਾ, ਹਾਲ ਚਾਲ ਪੁੱਛਦੇ ਰਹਿੰਦੇ ਸੀਗੇ। 2 ਸਾਲ ਉੱਦਾਂ ਮਿਲੀ ਨੂੰ ਮੈਨੂੰ 2 ਸਾਲ ਹੋ ਗਏ ਸੀਗੇ, ਉੱਦਾਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ 'ਤੇ, ਮੈਂ ਹਾਲ ਚਾਲ ਪੁੱਛਦੀ ਸੀਗੀ, ਆਉਂਦੇ ਜਾਂਦੇ ਵੀ ਸੀਗੇ, ਪਰ ਉਹਨਾਂ ਨੂੰ ਫਿਰ ਥੋੜ੍ਹਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ।
ਅਚਾਨਕ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਕਿਉਂਕਿ ਇੱਕ ਵਧੀਆ ਇਨਸਾਨ ਤੇ ਵਧੀਆ ਕਲਾਕਾਰ, ਜਿਹੜਾ ਕਿ ਆ ਡਾਇਲੋਗ ਵੀ ਆਪ ਤਿਆਰ ਕਰਦੇ ਆ ਔਰ ਇਨਸਾਨ ਵੀ ਬਹੁਤ ਵਧੀਆ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਮੈਂ ਐਡਾ ਵੱਡਾ ਕਲਾਕਾਰ ਹਾਂ।
ਹੂੰ।
ਖੁਦ ਨੂੰ ਨਹੀਂ ਪਤਾ ਸੀ ਉਹਨਾਂ ਨੂੰ।
ਜਦੋਂ ਕਿਸੇ ਨੂੰ ਮਿਲਣਾ ਜਾਂ ਸੈੱਟ ਤੇ ਵੀ ਹੋਣਾ, ਕਹਿੰਦੇ ਵੀ ਬਿਲਕੁਲ ਆਮ ਵਿਅਕਤੀ ਵਾਂਗੂ ਰਹਿੰਦੇ ਹੁੰਦੇ ਸੀ, ਕੋਈ ਹਉਮੈ ਨਹੀਂ ਸੀ ਵਿੱਚ, ਕੋਈ ਹੰਕਾਰ।
ਕੋਈ ਹਉਮੈ ਨਹੀਂ ਸੀ, ਕੋਈ ਹਉਮੈ ਨਹੀਂ।
ਹੂੰ।
ਉਹ ਜਦੋਂ ਆਡੀਅੰਸ ਵੀ, ਪਿੰਡ ਦੇ ਲੋਕ ਜਦੋਂ ਕਿਤੇ ਉਹਨਾਂ ਕੋਲ ਖੜ੍ਹ ਜਾਂਦੇ ਸੀਗੇ ਤਾਂ ਉਹ ਉੱਥੇ ਹੀ ਖੜ੍ਹੇ ਰਹਿੰਦੇ ਸੀ।
ਹੂੰ।
ਮੈਂ ਅਸੀਂ ਕਈ ਵਾਰੀ ਉਹਨਾਂ ਨੂੰ ਕਿਹਾ, ਭਾਜੀ ਆ ਜਾਓ, ਵੈਂਟੀ ਚੱਲੀਏ। ਨਹੀਂ, ਕਹਿੰਦੇ ਕੋਈ ਗੱਲ ਨਹੀਂ, ਵੈਂਟੀ ਤਾਂ ਬੈਠ ਹੀ ਜਾਣਾ, ਇਹਨਾਂ ਨਾਲ ਗੱਲਾਂ ਕਰ ਲਈਏ।
ਹੂੰ। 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 ਤੁਹਾਡੇ ਨਾਲ ਕੋਈ ਯਾਦ ਜਿਹੜੀ ਤੁਸੀਂ ਕਦੇ ਭੁੱਲ ਨਹੀਂ ਪਾਓਗੇ ਉਹਨਾਂ ਦੀ?
ਯਾਦਾਂ ਤਾਂ ਬਹੁਤ ਨੇ, ਮਤਲਬ ਅਸੀਂ ਫਿਲਮ ਇੱਕ ਸੀਰੀਜ਼ ਕੀਤੀ ਸੀਗੀ ਕੀ ਬਣੂ ਪੋਨੀਆਂ ਦਾ, ਹਾਂ, ਉਹਦੇ ਵਿੱਚ ਮੇਰਾ ਨੈਗੇਟਿਵ ਰੋਲ ਸੀਗਾ ਤੇ ਉਹਨਾਂ ਨੇ ਹਮੇਸ਼ਾ ਮੇਰਾ ਪਿਸਟਲ ਦੇਖ ਕੇ ਹੱਸਦੇ ਰਹਿੰਦੇ ਸੀ ਕਿ ਇਹਨੂੰ ਇੱਧਰ ਨੂੰ ਮੂੰਹ ਨਾ ਕਰੇ ਯਾਰ, ਇਹ ਚੱਲ ਜੂਗਾ।
ਹੂੰ। <laughs> ਤਾਂ ਉਹ ਚੀਜ਼ਾਂ ਸਦਾ ਹੀ ਯਾਦ ਰਹਿਣਗੀਆਂ।
ਹਾਂ, ਬਿਲਕੁਲ ਬਿਲਕੁਲ।
ਮੇਰੇ ਨਾਲ ਭਾਜੀ ਬਹੁਤ ਵਧੀਆ ਸੀਗਾ।
ਹੂੰ।
ਮੈਂ ਜਦ ਕਦੀ ਵੀ ਕਾਲ ਕਰ ਲੈਣੀ ਭਾਜੀ ਨੂੰ, ਮੈਨੂੰ ਪਿਆਰ ਨਾਲ ਘੋਗੜਨਾਥ ਕਹਿ ਕੇ ਬੁਲਾਉਂਦੇ ਸੀ।
ਹੂੰ।
ਮੈਂ ਫਿਲਮ ਕੀਤੀ ਸੀ ਭਾਜੀ ਨਾਲ, ਰੌਲਾ ਪੈ ਗਿਆ।
ਬਿਲਕੁਲ, ਹਾਂ, ਰਵਿੰਦਰ ਰਵਿੰਦਰ ਗਰੇਵਾਲ ਭਾਜੀ ਦੇ, ਬਿਲਕੁਲ।
ਹਾਂਜੀ ਹਾਂਜੀ, ਰਵਿੰਦਰ ਗਰੇਵਾਲ ਦੀ। ਉਹਦੇ 'ਚ ਡਾਇਲੋਗ ਸੀਗੇ ਘੋਗੜਨਾਥ, ਉਹ ਫਿਰ ਰੀਅਲ ਲਾਈਫ 'ਚ ਵੀ ਮੈਨੂੰ ਕਦੀ ਫੋਨ ਕਰਨਾ ਤਾਂ ਭਾਜੀ ਨੇ, ਘੋਗੜਨਾਥ ਕੀ ਹਾਲ ਹੈ, ਢਿੱਡਲਾ।
ਹੂੰ।
ਸੋ ਮਤਲਬ ਕੋਮਿਕ ਸੀਗੇ ਭਾਜੀ, ਇਨਸਾਨ ਵੀ ਪੂਰੇ ਘੈਂਟ ਸੀਗੇ।
ਹੂੰ।
ਅਦਾਕਾਰ ਤਾਂ ਚਲੋ ਰੀਸ ਹੀ ਨਹੀਂ ਕਰ ਸਕਦੇ ਉਹਨਾਂ ਦੇ।
ਬਾ ਕਮਾਲ ਸੀ, ਬਿਲਕੁਲ।
ਅਤੇ ਬੜਾ ਦੁੱਖ ਹੈ ਭਾਜੀ, ਦਿਲੋਂ ਦੁੱਖ ਹੈ। ਮਤਲਬ ਇੰਨੀ ਛੇਤੀ ਨਹੀਂ ਜਾਣਾ ਚਾਹੀਦਾ ਸੀ ਭਾਈ ਨੂੰ ਸਾਥ ਛੱਡ ਕੇ।
ਕਹਿੰਦੇ ਜਦੋਂ ਵੀ ਮਿਲਣਾ ਹਮੇਸ਼ਾ ਪੁੱਤਾਂ ਵਾਂਗੂ ਪਿਆਰ ਦਿੰਦੇ ਹੁੰਦੇ ਸੀ, ਵੀ ਕਦੇ ਕਦੇ ਨਹੀਂ ਸੀ ਕਰ ਦਿੰਦੇ ਵੀ ਵਿਤਕਰਾ ਨਹੀਂ ਸੀ ਕਦੇ।
ਬਿਲਕੁਲ ਬਿਲਕੁਲ, ਨਹੀਂ ਨਹੀਂ ਭਾਜੀ, ਮੈਂ ਨਹੀਂ ਭਾਜੀ, ਉਹਨਾਂ 'ਚ ਕਦੀ ਕੋਈ ਭਾਜੀ ਹਉਮੈ ਹੰਕਾਰ ਇਸ ਟਾਈਪ ਦਾ ਕੁਛ ਨਹੀਂ ਸੀਗਾ।
ਹੂੰ।
ਮੈਂ ਪਹਿਲੀ ਫਿਲਮ ਕੀਤੀ ਸੀ ਉਹਨਾਂ ਨਾਲ, ਰੌਲਾ ਪੈ ਗਿਆ, ਅਤੇ ਮੈਨੂੰ ਲੱਗਿਆ ਹੀ ਨਹੀਂ ਸੀ ਵੀ ਕਦੀ ਵੀ ਮਤਲਬ ਐਡੇ ਵੱਡੇ ਕਲਾਕਾਰ ਨਾਲ ਮੈਂ ਕੰਮ ਕਰ ਰਿਹਾ ਅਤੇ ਉਹਨਾਂ ਨੇ ਨੀਵਾਂ ਸ਼ੋਅ ਕੀਤਾ ਹੋਵੇ।
ਹੂੰ।
ਉਹ ਤਾਂ ਮੈਂ ਅਗਰ ਇੱਕ ਲਾਈਨ ਬੋਲਦਾ ਸੀ, ਅੱਗੋਂ ਦੂਸਰੀ ਬੋਲਦੇ ਸੀ।
ਹੂੰ।
ਮਤਲਬ ਇੰਨਾ ਪਿਆਰ, ਪਹਿਲੀ ਮੁਲਾਕਾਤ ਵਿੱਚ ਹੀ ਉਹਨਾਂ ਨੇ ਦਿਲ ਜਿੱਤ ਮਤਲਬ ਮੋਹ ਲਿਆ ਸੀ ਕਹਿ ਲਓ ਵੀ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਅਸੀਂ ਤਾਂ ਭਾਜੀ ਉਹਨਾਂ ਦੇ ਫੈਨ ਸੀ ਬਚਪਨ ਤੋਂ।
ਹੂੰ।
ਸਾਡਾ ਤਾਂ ਜ਼ਿੰਦਗੀ ਮਤਲਬ ਬਹੁਤ ਕੁਛ ਭਾਜੀ, ਬਹੁਤ ਕੁਛ।
ਸਿੱਖੇ ਉਹਨਾਂ ਤੋਂ। ਹੂੰ। ਕੋਈ ਯਾਦ ਐਸੀ ਜਿਹੜੀ ਕਦੇ ਭੁਲਾ ਨਾ ਸਕੋਗੇ ਵੀ ਉਹਨਾਂ ਦੀ?
ਭਾਜੀ ਛਣਕਾਟੇ ਨਹੀਂ ਭੁੱਲਦੇ ਉਹਨਾਂ ਦੇ, ਛਣਕਾਟੇ ਨਹੀਂ ਭੁੱਲਦੇ ਸਾਰੀ ਜ਼ਿੰਦਗੀ, ਜਦ ਤੱਕ ਹੈਗੀ ਉਮਰ ਤਦ ਤੱਕ ਛਣਕਾਟੇ ਨਹੀਂ ਭੁੱਲਦੇ।
ਹੂੰ।
ਹੱਸਣਾ ਸਿੱਖਿਆ ਉਹਨਾਂ ਤੋਂ।
ਹੂੰ। ਹੱਸਣਾ ਸਿੱਖਿਆ ਵੀ, ਲੋਕਾਂ ਨੂੰ ਵੀ ਹਸਾਇਆ, ਬਿਲਕੁਲ।
ਅਤੇ ਮਤਲਬ ਅੱਜ ਸ਼ਬਦ ਨਹੀਂ ਹੈ ਭਾਜੀ, ਮਤਲਬ ਅਸੀਂ ਇੰਨਾ ਹੀ ਕਹਾਂਗਾ ਕਿ ਹਾਂ,
ਰੱਬ ਨੇ ਜਲਦੀ ਬੁਲਾ ਲਿਆ, ਸਾਥ ਹੋਰ ਚਾਹੀਦਾ ਸੀਗਾ।
ਸੋ ਹੋਰ ਸਾਥ ਚਾਹੀਦਾ, ਹਜੇ ਤਾਂ ਹੋਰ ਹੱਸਣਾ ਬਾਕੀ ਸੀ।